ਸਤਿ ਸ੍ਰੀ ਅਕਾਲ ਜੀ। ਕੁਝ ਹਫ਼ਤੇ ਪਹਿਲਾਂ ਆਪਾਂ ਬਣਾਇਆ ਸੀ ਚਾਹ ਦਾ ਮਸਾਲਾ, ਜ਼ਾਇਕੇਦਾਰ ਮਸਾਲਾ। ਸੋ ਉਸ ਮਸਾਲੇ ਨੂੰ ਦੇਖਦੇ ਹੋਏ ਕਿਸੇ ਭੈਣ ਨੇ ਮੈਨੂੰ ਕਿਹਾ ਸੀ ਕਿ ਤੁਸੀਂ Garam masala ਵੀ ਦੱਸੋ, ਤੁਸੀਂ Garam masala ਕਿਵੇਂ ਬਣਾਉਂਦੇ ਹੋ। ਸੋ ਅੱਜ ਆਪਾਂ ਲੈ ਕੇ ਆਏ ਹਾਂ Garam masala, ਵੀ ਆਪਾਂ ਕਿਵੇਂ ਬਣਾਉਂਦੇ ਹਾਂ Garam masala. ਸੋ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਇੱਕ ਕੌਲੀ ਲਿਆ ਆਪਾਂ ਸਾਬੁਤ ਧਨੀਆ, ਇਹਨੂੰ ਚੰਗੀ ਤਰ੍ਹਾਂ ਚੁੱਕ ਕੇ ਸਾਫ਼ ਕਰ ਲਿਆ, ਵਿੱਚ ਡੱਕੇ ਹੁੰਦੇ ਆ ਆਪਾਂ ਕੱਢ ਦਿੱਤੇ। ਇਸ ਤੋਂ ਇਲਾਵਾ ਲੈ ਰਹੇ ਹਾਂ ਚਾਰ ਚਮਚ ਜੀਰਾ, then ਲੈ ਰਹੇ ਹਾਂ ਆਪਾਂ ਕਾਲੀਆਂ ਮਿਰਚਾਂ, ਸਾਬਤ ਕਾਲੀ ਮਿਰਚ। ਇਹਦੇ ਵਿੱਚ ਆਪਾਂ ਪੀਸੀ ਹੋਈ ਮਿਰਚ ਨਹੀਂ ਪਾਣੀ, ਆਪਾਂ ਸਾਬਤ ਲਿਆਉਣੀ ਆ ਔਰ ਮਸਾਲੇ ਦੇ ਵਿੱਚ ਪੀਸਾਂਗੇ। ਕਦੇ ਵੀ ਜਦੋਂ ਮਿਰਚ ਲਿਆਉਣੀ ਹੋਵੇ ਹਮੇਸ਼ਾ ਸਾਬਤ ਲਿਆਉਣੀ ਚਾਹੀਦੀ ਹੈ, ਜਿਹੜੀ ਆਪਾਂ ਡੱਬੀ 'ਚ ਲਿਆਉਂਦੇ ਹਾਂ ਉਹਦੇ ਵਿੱਚ ਮਿਲਾਵਟ ਹੁੰਦੀ ਹੈ। ਸੋ ਇਹ ਹੈ ਜੀ ਆਪਣਾ ਛੇ ਤੋਂ ਸੱਤ ਮੋਟੀਆਂ ਇਲਾਇਚੀਆਂ, ਜਿਹਨੂੰ ਵੱਡੀ ਇਲਾਇਚੀ ਕਿਹਾ ਜਾਂਦਾ। ਸੋ ਇਹਨਾਂ ਚਾਰੇ ਚੀਜ਼ਾਂ ਤੋਂ ਆਪਾਂ ਬਣਾ ਰਹੇ ਹਾਂ Garam masala. ਬਚਪਨ ਤੋਂ ਆਪਾਂ ਇਸੇ ਤਰੀਕੇ ਨਾਲ ਵੇਖਦੇ ਆਏ ਹਾਂ, ਸਾਡੀ ਦਾਦੀ, ਮਦਰ ਅਤੇ ਮੇਰੀ ਮਦਰ ਇਨ ਲੋਅ ਐਵੇਂ ਹੀ ਬਣਾਉਂਦੇ ਸੀ। ਸੋ ਆਪਣਾ ਤਰੀਕਾ ਵੀ ਉਹੀ ਹੋਈ ਆ। ਸੋ ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਗੈਸ ਬਾਲ ਕੇ ਇੱਕ ਰੱਖ ਲੈਣਾ ਫਰਾਈ ਪੈਨ। ਇਸ ਫਰਾਈ ਪੈਨ ਨੂੰ ਆਪਾਂ ਪ੍ਰੀ ਹੀਟ ਕਰਾਂਗੇ, ਆਪਾਂ ਇੱਕਦਮ ਨਹੀਂ ਸਾਰਾ ਸਮਾਨ ਪਾ ਦੇਣਾ। ਪੈਨ ਨੂੰ ਪ੍ਰੀ ਹੀਟ ਕਰਨ ਤੋਂ ਬਾਅਦ ਹੀ ਆਪਾਂ ਸਾਰਾ ਸਮਾਨ ਪਾਵਾਂਗੇ। ਆਪਾਂ ਹਲਕਾ ਹਲਕਾ ਉੱਪਰ ਹੱਥ ਰੱਖ ਕੇ ਵੇਖ ਰਹੇ ਹਾਂ ਤਾਂ ਜਿਹੜਾ ਆਪਣੇ ਹੱਥ ਨੂੰ ਸੇਕ ਲੱਗ ਰਿਹਾ। ਸੋ ਆਪਣਾ ਪੈਨ ਇੱਥੇ ਹਲਕਾ ਹਲਕਾ ਗਰਮ ਹੋ ਰਿਹਾ। ਇਹਦੇ ਵਿੱਚ ਹੁਣ ਆਪਾਂ ਜਿਹੜਾ ਇਹ ਆਪਣਾ ਸਾਰਾ ਸਮਾਨ ਹੈ ਇਹ ਆਪਾਂ ਪਾਵਾਂਗੇ, ਕਿਉਂਕਿ ਹਲਕਾ ਜਿਹਾ ਇਸ ਨੂੰ ਸੇਕ ਲਵਾਉਣ ਨਾਲ ਜਿਹੜੇ ਇਹਨਾਂ ਦੇ ਫਲੇਵਰ ਨੇ ਉਹ ਉੱਭਰ ਕੇ ਆਉਂਦੇ ਨੇ ਔਰ ਇੱਕ ਪੀਸਣ ਵਿੱਚ ਆਸਾਨੀ ਹੋ ਜਾਂਦੀ ਹੈ। ਸੋ ਪ੍ਰੀ ਹੀਟ ਹੋ ਗਿਆ ਹੁਣ ਆਪਣਾ, ਸੇਕ ਲੱਗ ਰਿਹਾ ਹੱਥ ਨੂੰ, ਹਲਕਾ ਹਲਕਾ ਟੱਚ ਕਰਕੇ ਵੇਖ ਸਕਦੇ ਹੋ। ਅਤੇ ਇੱਥੇ ਗੈਸ ਕਰਤੀ ਬੰਦ ਔਰ ਆਪਾਂ ਹੁਣ ਇਹ ਜਿਹੜੇ ਸਾਰੇ ਸਮਾਨ ਆ ਇਹਦੇ ਵਿੱਚ ਪਾਵਾਂਗੇ, ਕਿਉਂਕਿ ਅਗਰ ਥੋੜ੍ਹਾ ਜਿਹਾ ਵੀ ਜ਼ਿਆਦਾ ਸੇਕ ਲੱਗ ਗਿਆ ਤਾਂ ਜਿਹੜਾ ਇਹਦਾ ਸਵਾਦ ਆ ਉਹ ਕੜਵਾ ਹੋ ਜਾਏਗਾ, ਕੌੜਾ ਹੋ ਜਾਏਗਾ ਸਵਾਦ। ਸੋ ਸਾਰੇ ਸਮਾਨ ਆਪਾਂ ਹੁਣ ਗੈਸ ਬੰਦ ਕਰ ਦਿੱਤਾ, ਸਿਰਫ ਆਪਣਾ ਜਿਹੜਾ ਫਰਾਈ ਪੈਨ ਉਹ ਗਰਮ ਹੈ, ਬਸ ਉਸ ਗਰਮ ਉਸ ਗਰਮੈਸ਼ ਦੇ ਵਿੱਚ ਹੀ ਆਪਾਂ ਇਸ ਨੂੰ ਗਰਮ ਕਰਨਾ, ਕਿਉਂਕਿ ਜੇ ਜ਼ਿਆਦਾ ਸੇਕ ਲੱਗ ਗਿਆ ਤਾਂ ਜਿਹੜਾ ਇਹਦੇ ਵਿੱਚ ਮਸਾਲੇ 'ਚ ਜੇ ਇੱਕ ਵਾਰੀ ਧੂੰਆਂ ਨਿਕਲ ਗਿਆ, ਜ਼ਿਆਦਾ ਸੇਕ ਲੱਗ ਗਿਆ ਜਾਂ ਜ਼ੀਰੇ ਨੂੰ ਜ਼ਿਆਦਾ ਸੇਕ ਲੱਗ ਗਿਆ ਤਾਂ ਇਹਨੇ ਕੌੜਾ ਹੋ ਜਾਣਾ, ਇਹਨੇ ਫਿਰ ਸਬ ਸਬਜ਼ੀ ਨੂੰ ਸਵਾਦ ਬਣਾਉਣ ਦੀ ਥਾਂ 'ਤੇ ਇਹਨੇ ਕੜਵਾ ਕਰ ਦੇਣਾ। ਸੋ ਥੋੜ੍ਹਾ ਥੋੜ੍ਹਾ ਹੱਥਾਂ ਨਾਲ ਆਪਾਂ ਚੈੱਕ ਕਰ ਰਹੇ ਹਾਂ ਕਿ ਆਪਣਾ ਜਿਹੜਾ ਮਸਾਲਾ ਉਹ ਗਰਮ ਹੋ ਵੀ ਰਿਹਾ ਕਿ ਨਹੀਂ। ਸੋ ਜਿਹੜਾ ਇਹ ਆਪਣਾ ਸਮਾਨ ਹੈ ਸਾਰਾ ਇਹ ਹਲਕਾ ਹਲਕਾ ਕੋਸਾ ਹੋ ਰਿਹਾ, ਇੱਥੋਂ ਪਤਾ ਲੱਗ ਰਿਹਾ ਕਿ ਇਸ ਨੂੰ ਸੇਕ ਲੱਗ ਰਿਹਾ, ਬਸ ਧਿਆਨ ਨਾਲ ਕਰਨਾ। ਹੁਣ ਦੁਬਾਰਾ ਜਿਹੜਾ ਆਪਾਂ ਜਿਹੜਾ ਗੈਸ ਆਪਣਾ ਦੁਬਾਰਾ ਆਪਾਂ ਔਨ ਕਰਾਂਗੇ, ਕਿਉਂਕਿ ਇਹ ਹਲਕਾ ਹਲਕਾ ਕੋਸਾ ਹੈ। ਸੋ ਬੜੇ ਹੀ ਧਿਆਨ ਨਾਲ ਇਸ ਨੂੰ ਕਰਨਾ ਹੈ। ਜਦੋਂ ਵੀ ਤੁਸੀਂ ਇਹ ਕੰਮ ਕਰਨਾ, ਨਾਲ ਦੂਜਾ ਕੋਈ ਕੰਮ 'ਤੇ ਗੌਰ ਨਹੀਂ ਕਰਨੀ, ਸਿਰਫ ਤੁਸੀਂ ਇਹਦੇ 'ਤੇ ਫੋਕਸ ਕਰਨਾ। ਨਾਲ ਨਾਲ ਹਿਲਾਉਂਦੇ ਹੋਏ ਜਿਹੜਾ ਗੈਸ ਹੈ ਆਪਣਾ ਮੀਡੀਅਮ ਟੂ ਲੋ ਹੈ, ਔਰ ਥੋੜ੍ਹਾ ਜਿਹਾ ਹੱਥ ਨਾਲ ਹਿਲਾਉਣ 'ਤੇ ਆਪਾਂ ਨੂੰ ਪਤਾ ਲੱਗ ਜਾਂਦਾ ਕਿੰਨਾ ਕੁ ਗਰਮ ਹੈ। ਤੁਸੀਂ ਵੇਖ ਰਹੇ ਹੋ ਜਿਸ ਮੂਮੈਂਟ ਦੇ ਨਾਲ ਮੇਰਾ ਹੱਥ ਚੱਲ ਰਿਹਾ, ਇੱਥੋਂ ਪਤਾ ਲੱਗ ਰਿਹਾ ਇਹ ਹਲਕਾ ਗੁਨਗੁਨਾ ਜਿਹਾ ਹੈ। ਬਹੁਤ ਬਹੁਤ ਜ਼ਿਆਦਾ ਗਰਮ ਕਰਨ ਦੀ ਲੋੜ ਨਹੀਂ, ਸਿਰਫ ਹਲਕਾ ਹਲਕਾ ਇਸ ਨੂੰ ਕੋਸਾ ਕੋਸਾ ਹੀ ਆਪਾਂ ਰੱਖਣਾ ਹੈ, ਤਾਂ ਜੋ ਜਿਹੜਾ ਇਹਨੂੰ ਬਾਅਦ ਵਿੱਚ ਪੀਸਣ ਵਿੱਚ ਆਸਾਨੀ ਹੋਏਗੀ। ਸੋ ਹੱਥ ਨਾਲ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਵੇਖ ਲਿਆ, ਇਹ ਬਿਲਕੁਲ ਪਰਫੈਕਟ ਹੈ।
ਕਈ ਲੋਕ ਇਹਦੇ ਵਿੱਚ ਲੌਂਗ ਪਾ ਦਿੰਦੇ ਆ, ਮੁਲੱਠੀ ਪਾਉਂਦੇ ਆ, then star ਫੁੱਲ ਪਾਉਂਦੇ ਆ, ਕਈ ਤਰ੍ਹਾਂ ਦੀਆਂ ਚੀਜ਼ਾਂ ਪਾਉਂਦੇ ਆ, ਪਰ ਮੇਰੀ ਮਦਰ ਇਨ ਲੋਅ ਦਾ ਕਹਿਣਾ ਕਿ ਜ਼ਿਆਦਾ ਫਲੇਵਰ ਪਾਉਣ ਨਾਲ ਜਿਹੜਾ ਕੋਈ ਵੀ ਫਲੇਵਰ ਉੱਭਰ ਕੇ ਨਹੀਂ ਆਉਂਦਾ। ਸੋ ਇਹਦੇ ਲਈ ਜਿੰਨੇ ਫਲੇਵਰ ਹੋਣ, ਜਿਵੇਂ ਸਟਾਰ ਐਨਿਸ ਹੋ ਗਿਆ ਜੀ, ਆਪਾਂ ਇਹ ਵੀ ਵਿੱਚ ਪਾ ਦਾਂਗੇ, ਪਾ ਦਿੰਦੇ ਆ ਲੋਕ, ਪਰ ਆਪਾਂ ਜਿਹੜਾ ਬੇਸਿਕ ਮਸਾਲਾ ਇਹ ਹੀ ਹੈ ਜਿਹੜਾ ਸਬਜ਼ੀ ਨੂੰ ਇਨਹਾਂਸ ਕਰਨ। ਜਦੋਂ ਆਪਾਂ ਜ਼ਿਆਦਾ ਜ਼ਿਆਦਾ ਖੁਸ਼ਬੂਦਾਰ ਪ੍ਰੋਡਕਟ ਪਾ ਦਿੰਦੇ ਹਾਂ ਨਾ ਵਿੱਚ, ਫਿਰ ਕੋਈ ਵੀ ਜਿਹੜਾ ਸਵਾਦ ਆ ਉਹ ਉੱਭਰ ਕੇ ਕਦੇ ਨਹੀਂ ਆਉਂਦਾ ਹੈਗਾ। ਸੋ ਆਪਣਾ ਜਿਹੜਾ ਇੱਥੇ Garam masala ਉਹ ਹੋ ਗਿਆ ਹਲਕਾ ਹਲਕਾ ਗਰਮ। ਸੋ ਆਪਾਂ ਇਹਨੂੰ ਹੁਣ ਬਿਲਕੁਲ ਪ੍ਰੋਪਰ ਠੰਡਾ ਕਰਨਾ ਹੈ। ਸੋ ਆਪਾਂ ਪਲੇਟ 'ਚ ਕੱਢ ਲਿਆ ਔਰ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਜਦੋਂ ਪੂਰਾ ਚੰਗੀ ਤਰ੍ਹਾਂ ਠੰਡਾ ਹੋ ਜਾਏਗਾ, ਆਪਾਂ ਉਦੋਂ ਹੀ ਇਸ ਨੂੰ ਪੀਸਣਾ। ਜੇ ਪਹਿਲਾਂ ਪੀਸ ਦਾਂਗੇ ਫਿਰ ਜਿਹੜਾ ਇਹ ਇਹਦੇ ਵਿੱਚ ਕੜਵਾਪਣ ਆ ਜਾਏਗਾ, ਕਿਉਂਕਿ ਜਿਹੜੀ ਮਿਕਸੀ ਹੈ ਉਸਨੇ ਵੀ ਇਸਨੂੰ ਥੋੜ੍ਹਾ ਜਿਹਾ ਗਰਮ ਕਰਨਾ। ਸੋ ਇਸ ਤੋਂ ਇਲਾਵਾ ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਮੋਟੀਆਂ ਇਲਾਇਚੀਆਂ ਪਾਈਆਂ ਨੇ, ਇਹਨੂੰ ਹਲਕਾ ਹਲਕਾ ਆਪਾਂ ਕੁੱਟ ਲਾਂਗੇ ਤਾਂ ਜੋ ਮਿਕਸੀ 'ਚ ਇਹਨੂੰ ਜਿਹੜਾ ਪੀਹਣਾ ਸੌਖਾ ਹੋ ਜਾਏ। ਤੁਸੀਂ ਕਿਸੇ ਵੀ ਜਿਵੇਂ ਤੁਸੀਂ ਕੁੱਟਣਾ ਚਾਹੋ, ਤੁਹਾਨੂੰ ਈਜ਼ੀ ਲੱਗਦਾ ਕੁੱਟ ਸਕਦੇ ਹੋ, ਪਰ ਮੇਰੇ ਲਈ ਮੈਨੂੰ ਚਕਲੇ ਵੇਲਣੇ 'ਤੇ ਹੀ ਪਰਫੈਕਟ ਲੱਗ ਰਿਹਾ, ਕਿਉਂਕਿ ਕੰਮ ਬਹੁਤ ਥੋੜ੍ਹਾ। ਸੋ ਆਪਾਂ ਇਹਦੇ ਉੱਤੇ ਹੀ ਇਹਦੇ ਨੂੰ ਕੁੱਟ ਲਵਾਂਗੇ। ਸੋ ਚੰਗੀ ਤਰ੍ਹਾਂ ਕੁੱਟ ਲੈਣਾ, ਪਰ ਮੇਰੇ ਵਾਂਗੂ ਖਿਲਾਰ ਨਾ ਦੇਣਾ। ਕੁੱਟਣ ਤੋਂ ਬਾਅਦ ਜਿਹੜੇ ਇਹਦੇ ਦਾਣੇ ਨੇ, ਕਿਉਂਕਿ ਗਰਮ ਹੋ ਚੁੱਕਿਆ, ਇਹ ਕਰੈਕ ਹੋ ਗਿਆ, ਸੋ ਜਲਦੀ ਇਹਦੇ ਦਾਣੇ ਨਿਕਲ ਜਾਣਗੇ। ਸੋ ਆਪਣੇ ਗਿਰ ਗਏ ਜੀ ਥੱਲੇ, ਆਪਾਂ ਚੁੱਕ ਲਏ। ਸੋ ਦੇਖੋ ਜੀ, ਪ੍ਰੋਪਰ ਜਿਹੜੇ ਨੇ ਇਹਨਾਂ ਦੇ ਦਾਣੇ ਉਹ ਨਿਕਲ ਰਹੇ ਨੇ। ਹੁਣ ਆਪਾਂ ਸਾਰੇ ਸਮਾਨ ਨੂੰ ਜਿਹੜਾ ਆਪਾਂ ਕਲੈਕਟ ਕਰ ਲਾਂਗੇ, ਇਕੱਠੇ ਕਰ ਦਾਂਗੇ। ਤੇ ਹੁਣ ਆਪਾਂ ਇਹ ਬਿਲਕੁਲ ਸਮਾਨ ਠੰਡਾ ਹੋ ਗਿਆ, ਹੁਣ ਆਪਾਂ ਇਸ ਨੂੰ ਪੀਸ ਲਾਂਗੇ। ਇਸ ਨੂੰ ਪੀਸਣ ਲਈ ਆਪਾਂ ਲਾਂਗੇ ਛੋਟਾ ਜਾਰ, ਕਿਉਂਕਿ ਜਿਹੜਾ ਛੋਟਾ ਜਾਰ ਹੈ ਇਹੀ ਮਸਾਲਿਆਂ ਨੂੰ ਪੀਸਣ ਲਈ ਹੁੰਦਾ, ਵੱਡਿਆਂ ਵਿੱਚ ਪ੍ਰੋਪਰ ਨਹੀਂ ਪੀਸਿਆ ਜਾਂਦਾ। ਸੋ ਸਾਰਾ ਸਮਾਨ ਜਿਹੜਾ ਆਪਾਂ ਆਪਣਾ ਇਹਦੇ ਜਾਰ ਦੇ ਵਿੱਚ ਪਾ ਲੈਣਾ। ਮੇਬੀ ਹੋ ਸਕਦਾ ਕਿ ਕੁਝ ਜਣਿਆਂ ਨੂੰ ਲੱਗੇ ਕਿ ਵੀਡੀਓ ਲੰਮੀ ਹੋ ਰਹੀ ਹੈ, ਪਰ ਇਹ ਮਸਾਲਾ ਹੈ, ਇਹ ਘੱਟੋ ਘੱਟ ਆਪਾਂ ਦੋ ਮਹੀਨੇ ਤਿੰਨ ਮਹੀਨੇ ਚਲਾਉਣਾ ਹੁੰਦਾ। ਸੋ ਜਿਹੜਾ ਮਸਾਲਾ ਇਹਦਾ ਪ੍ਰੋਪਰ ਟੈਕਨੀਕ ਦੇਖਣੀ ਜ਼ਰੂਰੀ ਹੈ। ਸੋ ਚੰਗੀ ਤਰ੍ਹਾਂ ਆਪਾਂ ਪਲਸ ਮੋਡ 'ਤੇ ਪੀਸਣਾ, ਇੱਕਦਮ ਇਹਨੂੰ ਗਰਮ ਨਹੀਂ ਕਰ ਦਿੰਦਾ, ਕਿਉਂਕਿ ਜੇ ਰੈਗੂਲਰ ਚਲਾਵਾਂਗੇ ਤਾਂ ਗਰਮ ਹੋ ਜਾਏਗਾ। ਲਓ ਜੀ, ਮਸਾਲਾ ਆਪਣਾ ਪਿਸ ਗਿਆ। ਅਤੇ ਇੱਕ ਗੱਲ ਹੋਰ ਕਿ ਇਸ ਮਸਾਲੇ ਨੂੰ ਆਪਾਂ ਕੱਚ ਦੇ ਬਰਨਰ 'ਚ ਰੱਖਣਾ, ਤਾਂ ਹੀ ਜਿਹੜਾ ਇਹਦਾ ਸਵਾਦ ਆ ਉਹ ਰਹੇਗਾ। ਸੋ ਲਓ ਜੀ, ਸਿਰਫ ਇੰਨਾ ਕੁ ਮਸਾਲਾ ਤੁਸੀਂ ਆਪਣਾ ਰੋਜ਼ ਦੀ ਸਬਜ਼ੀ 'ਚ ਪਾਓ ਔਰ ਤੁਸੀਂ ਦੇਖੋਗੇ ਕਿ ਕਿੰਨਾ ਜਿਹੜਾ ਸਵਾਦ ਆ ਸਬਜ਼ੀ ਦਾ ਐਨਹਾਂਸ ਹੋ ਜਾਏਗਾ। ਸੋ ਆਲਵੇਜ਼ ਜਿਹੜਾ ਮਸਾਲਾ ਉਹ ਕੱਚ ਦੇ ਬਰਨਰ 'ਚ ਰੱਖੋ ਔਰ ਏਅਰ ਟਾਈਟ ਕੰਟੇਨਰ ਹੋਣਾ ਚਾਹੀਦਾ, ਤਾਂ ਜਿਹੜੀ ਇਹਦੀ ਇਹਦੀ ਖੁਸ਼ਬੂ ਹੈ ਮਸਾਲੇ ਦੀ ਉਹ ਬਾਹਰ ਨਾ ਨਿਕਲੇ। ਸੋ ਰੈਡੀ ਹੈ ਜੀ ਆਪਣਾ ਮਸਾਲਾ। ਸੋ ਤੁਸੀਂ ਦੱਸਣਾ ਕਿ ਤੁਸੀਂ ਬਣਾਇਆ, ਵਰਤਿਆ, ਤੁਹਾਨੂੰ ਕਿਵੇਂ ਲੱਗਿਆ। ਸੋ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ, ਸ਼ੇਅਰ ਔਰ ਲਾਈਕ ਕਰਨਾ ਨਾ ਭੁੱਲਣਾ।